you. Mm -hmm. ਪੀੜਤ ਔਰਤ ਰਾਜਵਿੰਦਰ ਕੌਰ ਵਾਸੀ ਨਾਮਦੇਵ ਕਲੋਨੀ ਕਪੂਰਥਲਾ ਨੇ ਮਹੱਲਾ ਦੇ ਪਤੀ ਨੂੰ ਵਿਦੇਸ਼ ਭੇਜਣ ਵਾਲੇ ਏਜੰਟ ਦੇ ਨਾਲ ਲੱਖਾਂ ਰੁਪਏ ਦਾ ਲੈਣ-ਦੇਣ ਕਰਨ ਵਾਲੇ ਮਹਤਵਰ ਖਿਲਾਫ ਕਾਂਗਰਸੀ ਆਗੂਆਂ ਤੇ ਲੱਖਾਂ ਰੁਪਏ ਲੈ ਕੇ ਭੱਜਣ ਦੇ ਗੰਭੀਰ ਦੋਸ਼ ਲਗਾਏ। ਇਸ ਮਾਮਲੇ ਸੰਬੰਧੀ ਪੁਲਿਸ ਥਾਣਾ ਸਿਟੀ ਕਪੂਰਥਲਾ ਤੇ ਡੀਐਸਪੀ ਸਭ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਦੀ ਸ਼ਿਕਾਇਤ ਪੀੜਤ ਔਰਤ ਰਾਜਵਿੰਦਰ ਕੌਰ ਦੇ ਵੱਲੋਂ ਡਿਵੀਜ਼ਨ ਦਫ਼ਤਰ ਕਪੂਰਥਲਾ ਅਤੇ ਐਂਟੀ ਫਰਾਡ ਵਿਕੇ ਦਿੱਤੀ ਗਈ ਹੈ। ਪਰ ਹੁਣ ਤੱਕ ਕਪੂਰਥਲਾ ਪੁਲਿਸ ਦੇ ਫਾਲੋ-ਪੀਡ ਤੌਰ ਤੇ ਕੋਈ ਸੁਣਵਾਈ ਨਹੀਂ ਕੀਤੀ ਗਈ ਹੈ ਪੀੜਤ ਔਰਤ ਰਾਜਵਿੰਦਰ ਕੌਰ ਦੇ ਅਨੁਸਾਰ ਉਸ ਹੀ ਗੁਰਦਾਸਪੁਰ ਦੇ ਏਜੰਟ ਦੇ ਨਾਲ ਉਸਦੇ ਪਤੀ ਨੂੰ ਵਿਦੇਸ਼ ਭੇਜਣ ਦੇ ਬਾਰੇ ਕਈ ਵਾਰ ਗੱਲਬਾਤ ਹੋਈ ਸੀ ਪਰ ਏਜੰਟ ਨੇ ਉਸਦੇ ਪਤੀ ਨੂੰ ਫਸਾਇਆ ਪੀੜਤ ਔਰਤ ਦੀ ਜ਼ਮੀਨ ਅਤੇ ਮੋਟਰਸਾਈਕਲ ਉਸ ਏਜੰਟ ਦੇ ਕੋਲ ਸੀ ਜਿਸ ਨੂੰ ਕਿ ਸ਼ੂਹਣ ਦੇ ਲਈ ਕਪੂਰਥਲਾ ਦੇ ਕਾਂਗਰਸੀ ਆਗੂ ਚਰਨਜੀਤ ਹੰਸ ਅਤੇ ਕੁਲਦੀਪ ਲੋਹੜੀਆਂ ਦੇ ਵੱਲੋਂ ਉਕਤ ਔਰਤ ਦੀ ਤਰਫੋਂ ਲੈ ਕੇ ਫੈਸਲੇ ਕਰਵਾਏ ਜਾ ਰਹੇ ਨੇ ਪੀੜਤ ਔਰਤ ਨੇ ਇਸ ਮੌਕੇ ਤੇ ਬੋਲਦਿਆਂ ਹੋਰ ਕੀ ਕੁਛ ਕਿਹਾ ਸੁਣਦਿਆਂ ਉਹਨਾਂ ਦੀ ਜ਼ੁਬਾਨੀ ਮੈਡਮ ਕੀ ਨਾਮ ਹੈ ਆਪਣਾ ਮੇਰਾ ਨਾਮ ਰਾਜਵਿੰਦਰ ਸੌਰ ਹਾਂਜੀ ਤਾਂ ਕਰਮੱਲਾਵਾ ਦਾਮਦੇਵ ਖਲੋਨੀ ਹਾਂਜੀ ਕੀ ਕਾਰਨ ਹੈ ਕਿ ਜੇ ਤੁਸੀਂ ਅੱਜ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਤਾਂ ਸਾਰੇ ਮਿਲਣ ਵੀ ਆਏ ਤਾਂ ਕੀ ਮਾਮਲਾ ਕੀ ਹੈ ਸਾਰਾ ਸਰ ਮੇਰੇ ਨਾਲ 4 ਲੱਖ ਦੀ ਠੱਗੀ ਹੋਈ ਆ ਚੰਡੀ ਤਾਂ ਹੰਸ ਤੇ ਕੁਲਦੀਪ ਲੋਰੀਏ ਨੇ ਕੀਤੀ ਕਿਸ ਤਰੀਕੇ ਨਾਲ ਠੱਗੀ ਕੀਤੀ ਤਾਂ ਪੂਰੀ ਇਸ ਡਿਟੇਲ ਨਾਲ ਸਾਨੂੰ ਦੱਸੋ ਗੱਲ ਸਰ ਮੇਰੇ ਹਸਬੰਦ ਨੂੰ ਨਾ ਗੁਰਦਾਸਪੁਰ ਦਾ ਹੈਗਾ ਵਾ ਏਜੰਟ ਹੁੰਦੇ ਨਾ ਬਾਹਰ ਭੇਜਿਆ ਸੀਗਾ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ ਚ ਉਹਨੇ ਨਾ ਬਾਅਦ ਚ ਫਸਾਤਾ ਫਿਰ ਉਹਦੇ ਨਾਲ ਨਾ ਮੇਰਾ ਫੈਸਲਾ ਹੋ ਗਿਆ 3 ਲੱਖ 70 ਹਜ਼ਾਰ ਦੇ ਵਿੱਚ ਫੈਸਲਾ ਸੀਗਾ ਮੇਰਾ ਸਾਡਾ ਬੁਲਟ ਵਾ ਦੇ ਕੋ ਤੇ ਪੈਣੀ ਆ ਅਸੀਂ ਪੈਣੀ ਵਾਪਸ ਤੇ ਬੁਲਟ ਵਾਪਸ ਲੈਣਾ ਸੀ 3,70,000 ਦੇ ਕੇ ਉਹ ਮੇਰੇ ਮੋਹਦਵਾਰ ਬੰਦੇ ਲੈ ਕੇ ਭੱਜ ਗਏ ਚੰਦੀ ਖੰਸ ਤੇ ਕੁਲਦੀਪ ਲੋਰੀਆ ਉਹ ਹੁਣ ਮੰਨਦੇ ਨਹੀਂ ਪਏ ਝੂਟੀਆਂ ਸੁਆ ਖਾਈ ਜਾਂਦੇ ਆਪਣੇ ਬੱਚੇ ਦੀਆਂ ਮੈਂ ਤਿੰਨ ਥਾਵਾਂ ਤੇ ਧਰਕਾਸ਼ਾ ਦਿੱਤੀਆਂ ਐਸਪੀ ਡੀ ਸਰ ਦੇ ਨਾਰ ਸਰ ਦੇ ਤੇ ਐਂਡਰੀ ਫਰੋਡ ਵਾਲਿਆਂ ਨੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਮੈਂ ਇੱਕ ਵਾਰੀ ਕਾਨਫਰੈਂਸ ਉਹ ਦਰਖਾਸਤਾਂ ਦਾ ਕੀ ਬਣਿਆ ਕੋਈ ਸੁਣਵਾਈ ਨਹੀਂ ਹੁੰਦੀ ਸਰ ਮੇਰੀ ਕੋਈ ਵੀ ਮੈਂ ਬਹੁਤ ਉੱਥੇ ਗੇੜੇ ਕੱਢ-ਕੱਢ ਕੇ ਥੱਕ ਗਈ ਆ ਅੱਜ ਵੀ ਮੇਨੂੰ ਬੈਸ ਹੋਈ ਆ ਮੈਨੂੰ ਸ਼ਰਿਆਮ ਧਮਕੀ ਦੇ ਕੇ ਗਏ ਇੱਥੇ ਪਰ ਹੀ ਪੰਚਾਇਤ ਕਹਿੰਦੇ ਜਿੱਥੇ ਮਰਜ਼ੀ ਪਰਚੇ ਦੇ ਲੈ ਅਸੀਂ ਤੇਰੇ ਪੈਸੇ ਨਹੀਂ ਦੇਣਾ ਜੋ ਮਰਜ਼ੀ ਕਰ ਲਾ ਨਹੀਂ ਤਿੰਨ ਜਿਹੜਾ 3.5-4 ਲੱਖ ਰੁਪਏ ਦੀ ਗੱਲ ਕਰਦੇ ਕੁਲਦੀਪ ਭਲੋਰੀਆ ਤੇ ਚਰਨਜੀਤ ਵੱਲੋਂ ਕਿਸ ਤਰੀਕੇ ਨਾਲ ਠੱਗੀ ਕੀਤੀ ਗਈ ਸਰ ਮੈਂ ਮੇਰਾ ਫੈਸਲਾ ਸੀਗਾ ਗੁਰਦਾਸਪੁਰ ਦੇ ਏਜੰਟ ਦੇ ਨਾਲ 21 ਅਗਸਤ ਨੂੰ ਮੇਰਾ ਲਿਖਤ ਪੜਦਾ 21 ਸਤੰਬਰ ਨੂੰ ਮੈਂ ਪੈਸੇ ਦੇਣੇ ਸੀਗੇ ਉੱਥੇ ਏਜੰਟ ਕਹਿੰਦਾ ਮੈਂ ਪੈਸੇ ਤਾਂ ਲੈਣੇ ਆ ਜਿਹੜਾ ਬੰਦਾ ਉਹਦੇ ਪੈਲੀ ਵਾਪਸ ਉਹਦੇ ਨਾਂ ਤੇ ਹੋਣੀ ਆ ਕੁਲਦੀਪ ਢੋਰੀਆ ਕਹਿੰਦਾ ਸੀ ਕਿ ਮੇਰੇ ਨਾਂ ਤੇ ਕਰਵਾਓ ਜਦੋਂ ਏਜੰਟ ਮੰਨਿਆ ਨਹੀਂ ਉਹ ਚਲ ਗਿਆ ਉਹ ਕਹਿੰਦਾ ਮੈਂ ਇਦਾਂ ਰਕਮ ਨਹੀਂ ਲੈਣੀ ਇਹ ਵਿੱਚੋਂ ਪੈਸੇ ਲੈ ਕੇ ਭੱਜ ਗਏ ਅਗਲੀ ਪਾਰਟੀ ਨੂੰ ਪੈਸੇ ਨਹੀਂ ਦਿੱਤੇ ਇਹ ਮੋਦਵਾਰ ਬੰਦੇ ਸੀ ਇਹ ਆਪ ਹੀ ਲੈ ਕੇ ਭੱਜ ਗਏ ਹੁਣ ਇਹ ਮੁਕਰਦੇ ਮੇਰੇ ਤੋਂ ਸਾਰੇ ਪ੍ਰੂਫ ਪਏ ਆ ਮੇਰੇ ਤੋਂ ਰਿਕਾਰਡਿੰਗਾਂ ਵੀ ਪਈਆਂ ਰਿਕਾਰਡਿੰਗਾਂ ਤੇ ਖੁਦ ਮੰਨਦਾ ਪਿਆ ਮੈਂ 370 ਹੀ ਲਿਆ ਤੇਰੇ ਜਿਹੜੇ ਪੈਸੇ ਤੁਸੀਂ ਦਿੱਤੇ ਆ ਉਹ ਨਗਦ ਆ ਕਿ ਕੋਈ ਚੈੱਕ ਥਰੂ ਦਿੱਤੇ ਆ 3.5 ਕੈਸ਼ ਆ 20000 ਦੇ ਪਾਇਆ ਅਕਾ ਨਹੀਂ ਜਦੋਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੰਪਲੀਟ ਦਿੱਤੀ ਬਿਆਨ ਵੀ ਤੁਹਾਡੇ ਦਰਜ ਕੀਤੇ ਗਏ ਹੈ ਤੱਕੀ ਕਾਰਨ ਕੀ ਹੈ ਕਿ ਪੁਲਿਸ ਵੱਲੋਂ ਕਾਰਵਾਈ ਜਿਹੜੀ ਢਿੱਲੀ ਕਰਕੇ ਜਾਰੀ ਕੀਤੀ ਜਾ ਰਹੀ ਹੈ ਮੈਨੂੰ ਨਹੀਂ ਪਤਾ ਹੁਣ ਕਿਉਂ ਨਹੀਂ ਉਹ ਮੇਰੇ ਬਿਆਨ ਲੈ ਲਏ ਇਹਨਾਂ ਦੇ ਬਿਆਨ ਕਿਉਂ ਨਹੀਂ ਲੈਂਦੇ ਹੁਣ ਮੈਨੂੰ ਨਹੀਂ ਪਤਾ ਮੈਂ ਬਹੁਤ ਵਾਰੀ ਫੋਨ ਕਰ ਕਰਕੇ ਆਪ ਵੀ ਮੈਂ ਜਾ ਕੇ ਸਰ ਨੂੰ ਮਿਲਿਆ ਆ ਕੋਈ ਸੁਣਵਾਈ ਨਹੀਂ ਕਰਦੇ ਹੈਗੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਚੱਲਦਾ ਪਿਆ ਹੈਗੀ ਆ ਸਰ ਮੈਨੂੰ ਬਿਲਕੁਲ ਲੱਗਦਾ ਹੈ ਤਾਂ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੇ ਸਰਕਾਰ ਤੋਂ ਕੀ ਮੰਗ ਕੀ ਕਰਦੇ ਮੈਂ ਇਹੀ ਮੰਗ ਕਰਦੀ ਆ ਮੇਰੇ ਪੂਰੇ ਪੈਸੇ ਦਿਵਾਏ ਜਾਣ ਮੇਰੀ ਇੱਥੇ ਜਿਹੜੀ ਮੈਂ ਇਹਨਾਂ ਦੇ ਕਾਰਵਾਈ ਕੀਤੀ ਆ ਉਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਹਾਂਜੀ ਕੀ ਕਾਰਨ ਕੀ ਅੱਜ ਜੇ ਕਿ ਤੁਸੀਂ ਪਾਰਟੀ ਦੇ ਨਾਲ ਡੀਐਸਪੀ ਦਫਤਰ ਵੀ ਆਏ ਤਾਂ ਪੁਲਿਸ ਨੂੰ ਮੁਲਾਕਾਤ ਵੀ ਕੀਤੀ ਕੀ ਮਾਮਲਾ ਕੀ ਆ ਸਾਰਾ ਅੱਜ ਪਿਛਲੇ ਦਿਨੀ ਜੋ ਦਰਖਾਸਤਾਂ ਚੱਲਣ ਰਹੀਆਂ ਐਸਪੀ ਡੀ ਸਾਹਿਬ ਦੇ ਹੁਣੇ ਜਿਹੜਾ ਮੈਡਮ ਨੂੰ ਦੱਸਿਆ ਕਿ ਮੇਰੀ ਦਰਖਾਸਤ ਕਾਫੀ ਟਾਈਮ ਤੋਂ ਤਲੰਡਈ ਅਜਿਹੇ ਵਿੱਚ ਮੈਂ ਕਾਫੀ ਮਤਲਬ ਬਿਆਨ ਵੀ ਦਿੱਤੇ ਆ ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਅੱਜ ਅਸੀਂ ਇੱਕ ਤਰ੍ਹਾਂ ਦਾ ਆਪਣੇ ਦਿੱਤਾ ਸੀਗਾ ਕਿ ਅਸੀਂ ਤਾਂ ਨਾ ਲਾਵਾਂਗੇ ਦਰਖਾਸਤਾਂ ਸੰਬੰਧ ਦੇ ਵਿੱਚ ਵੀ ਜਿਹੜਾ ਵਾਰ-ਵਾਰ ਸ਼ਰਾਤੀ ਅਨਸਰ ਆ ਜਿਹੜੇ ਉਹ ਜਾਣ ਪੁੱਝ ਕੇ ਭੋਲੇ-ਭਾਲੇ ਲੋਕਾਂ ਨੂੰ ਖਰਾਬ ਕਰਦੇ ਪਏ ਆ ਖੱਜਲ ਕਰਦੇ ਪਏ ਥਾਣੇ ਦੇ ਵਿੱਚ ਤੇ ਝੂਠੀਆਂ ਹੀ ਦਰਖਾਸਤਾਂ ਦੇ ਕੇ ਜਾਂ ਐਮਐਲਆਰਾਂ ਘਟਾ ਕੇ ਲੋਕਾਂ ਦੇ ਝੂਠਾ ਦਰਜ ਕਰਾ ਰਹੇ ਆ ਇਹਦੇ ਵਿੱਚ ਚਰਨਜੀਤ ਹਰਸ ਜੋ ਕਿ ਨਸ਼ਿਆਂ ਦੇ ਨਸ਼ੇ ਵੇਚਣ ਵਾਲਿਆਂ ਦੇ ਸਪੋਰਟ ਕਰਕੇ ਉਹਨਾਂ ਦੀ ਮਦਦ ਕਰ ਰਿਹਾ ਵਾ ਤੇ ਜਿਹੜਾ ਇੱਕ ਹੋਰ ਵੀ ਇਹਦੇ ਸਾਥੀ ਹੈਗੇ ਆ ਜਿਹੜੇ ਇਹਦੇ ਨਾਲ ਹੀ ਹੁੰਦੇ ਹੈਗੇ ਆ ਉਹਨਾਂ ਦਾ ਹੁਣ ਮੈਨੂੰ ਨਾਮ ਨਹੀਂ ਯਾਦ ਹੈਗਾ ਪਰ ਅਸੀਂ ਵਾਰ-ਵਾਰ ਪ੍ਰਸ਼ਾਸਨ ਕੋਲੋਂ ਐਸਐਸਪੀ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਹੰਸਰ ਆ ਜਾਂ ਨਸ਼ੇ ਦੇ ਖਿਲਾਫ ਜਾਂਦੇ ਆ ਇੱਕ ਰਾਤ ਕੋਈ ਲੜਾਈ ਹੋਈ ਲੜਾਈ ਹੋਈ ਕੋਈ ਮਦਰ ਕਿਸੇ ਆਟੋ ਦੇ ਨਾਲ ਚਾਹੇ ਐਕਸਾਈਜ਼ ਦੇ ਬੈਗਮੇ ਦੇ ਨਾਲ ਪਰ ਜੇ ਉਹ ਲੜਾਈ ਹੋ ਗਈ ਆ ਉਹਦਾ ਵਿੱਚ ਕਰਨਜੀ ਸਿੰਘ ਸਾਬੀ ਨੂੰ ਤਰੰਧ ਹੀ ਉਸੇ ਲੜਾਈ ਦੇ ਵਿੱਚ ਅਰੈਸਟ ਕੀਤਾ ਗਿਆ ਜਦ ਕਿ ਉਹਦੀ ਪ੍ਰੋਪਰ ਕੋਈ ਇਨਕੁਆਇਰੀ ਵੀ ਨਹੀਂ ਕੀਤੀ ਗਈ ਐਮਰਰ ਕੱਟੀ ਨੂੰ ਇੱਕ ਦਿਨ ਦੋ ਦਿਨ ਲੱਗ ਜਾਂਦੇ ਆ ਆਉਂਦੀ ਨੂੰ ਠਾਣੇ ਦੇ ਵਿੱਚ ਪਰ ਪ੍ਰਸ਼ਾਸਨ ਵੱਲੋਂ ਇੰਨੀ ਤੇਜ਼ੀ ਫਾਸਟ ਕੰਮ ਕੀਤਾ ਜਾ ਰਿਹਾ ਵਾ ਚੰਦਜੀ ਦਾ ਹੱਸਦੇ ਕਹਿਣ ਦੇ ਉੱਤੇ ਉਹ ਮੈਂਟੋ ਮੈਂਟੀ ਜਾ ਕੇ ਫੜਾ ਫੜ ਜਾ ਕੇ ਧਰਨਾ ਲਾ ਦਿੰਦਾ ਪ੍ਰਸ਼ਾਸਨ ਇੰਨੀ ਜਲਦੀ ਕਾਰਵਾਈ ਕਰਦਾ ਵਾ ਅਸੀਂ ਪਿਛਲੇ ਦਿਨੀ 4-4 ਮਹੀਨੇ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਵਾਂ ਅਸੀਂ ਥਾਣੇ ਕਿਚਰੀਆਂ ਦੇ ਚੱਕਰ ਲਾ ਲਾ ਕੇ ਥੱਕ ਗਏ ਆ ਪਰ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਕੀ ਕਰਨ ਤੁਹਾਡੇ ਕੋਲ ਪ੍ਰੂਫ ਵੀ ਆ ਮੈਡਮ ਕੋ ਜਿੱਦਾਂ 20000 ਰੁਪਏ ਦੱਸੋ ਗਾਉਂਦੇ ਭਾਈ ਇਹਨਾਂ ਦੇ ਕੋਲ ਇੱਕ ਪ੍ਰੂਫ ਵੀ ਆ ਬੈਂਕ ਦਾ ਜਿਹੜਾ ਕਿ ਲਾਹੌਰੇ ਦੇ ਖਾਤੇ ਦੇ ਵਿੱਚ ਪਾਇਆ ਗਿਆ ਵਾ 3,50,000 ਰੁਪਏ ਉਸ ਦੀ ਮਾਂ ਨੇ ਚੰਨਜੀਤ ਹੰਸ ਨੂੰ ਬੈਕ ਫੜਾਤਾ ਲੈ ਸਾਡਾ ਜਿਹੜਾ ਫੈਸਲਾ ਕਰਾ ਕੇ ਸਾਡਾ ਸਾਨੂੰ ਮੋਟਰਸਾਈਕਲ ਬੁਲਟ ਜਿਹੜਾ ਵਾਪਸ ਕਰਾਇਆ ਜਾਵੇ ਸਾਡੀ ਜ਼ਮੀਨ ਸਾਨੂੰ ਵਾਪਸ ਕਰਾਈ ਜਾਵੇ ਤੁਹਾਨੂੰ ਲੱਗਦਾ ਨਹੀਂ ਕਿਤੇ ਨ ਕਿਤੇ ਰਾਜਨੀਤਿਕ ਜਿਹੜੀ ਕਿ ਦਬਦਬਾ ਜਾਂ ਕਿਤੇ ਧੰਨਿਆਂ ਦਾ ਖੋਫ ਪ੍ਰਸ਼ਾਸਨ ਨੂੰ ਕੰਮ ਕਰਨ ਤੇ ਰੋਕਦੇ ਅਸੀਂ ਇਹੀ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤੋਂ ਵੀ ਜਿਹੜੇ ਥੱਲੇ ਆ ਜਾਂ ਕੋਈ ਐਸਪੀ ਡੀ ਦੇ ਰੈਂਕ ਦੇ ਵਿੱਚ ਹੈਗੇ ਆ ਇਹਨਾਂ ਦੇ ਧਿਆਨ ਦੇ ਵਿੱਚ ਵੀ ਕਈ ਵਾਰੀ ਲਿਆਂਦਾ ਵਾ ਪਰ ਫੇ ਵੀ ਜਿਹੜਾ ਕਿ ਪ੍ਰਸ਼ਾਸਨ ਇੱਕ ਚਰਨਜੀਤ ਹਸਲੇ ਕਹਿਣ ਤੇ ਉਸ ਦਰਖਾਸਤਾਂ ਨੂੰ ਦੁਬਾਰਾ ਰਹਿ ਨੇ ਔਰ ਉਹ ਸੱਚ ਦੀ ਬਾਇਲ ਨੂੰ ਨਹੀਂ ਗਾਰ ਲੈ ਕੇ ਆ ਰਿਹਾ ਜਦੋਂ ਅਸੀਂ ਕਹਿ ਰਹੇ ਹਾਂ ਕਿ ਦੇਖੋ ਪ੍ਰੂਫ ਹੈਗਾ ਕੋਦੇ ਕੋਲ ਏਡਾ ਵੱਡਾ ਪ੍ਰੂਫ 20000 ਰੁਪਏ ਦਾ ਪ੍ਰੂਫ ਆ ਤਾਂ ਅੱਜ ਪ੍ਰਸ਼ਾਸਨ ਇਹ ਨਹੀਂ ਕਰਵਾਇਆ ਚੰਨ ਵਰਤਦਾ ਅੱਜ ਤਸੀਦ 3.5 ਲੱਖ ਦੀਆਂ ਰਿਕਾਰਡਿੰਗਾਂ ਇਹ ਲੈ ਕੇ ਗਿਆ ਬੈਗ ਆ ਉੱਥੋਂ ਇਹਨਾਂ ਨੇ ਅਜ ਤੱਕ ਕਰ ਸੀਸੀ ਕੈਮਰੇ ਵਿੱਚੋਂ ਪੂਰੀ ਡਿਟੇਲ ਨਹੀਂ ਕਢਾਈ ਗਈ ਇਹਨਾਂ ਦੇ ਕੋਲੋਂ ਫਿਰ ਮੈਨੂੰ ਖੁਦ ਚੰਨੀ ਦਾ ਹਸਲੇ ਧਮਕੀ ਦਿੱਤੀ ਮੇਰੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਉੱਥੇ ਐਸਐਸਪੀ ਦਾ ਦਫ਼ਤਰ ਦੇ ਅੰਦਰ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਕੁਛ ਅਣਪਛਾਤੇ ਬੰਦਿਆਂ ਦੇ ਨਾਲ ਠੀਕ ਆ ਪਰ ਮੇਰੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਪਰ ਇੱਕ ਨਾਰਮਲ ਕੋਈ ਸ਼ਹਿਰ ਦੇ ਵਿੱਚ ਵੀਡੀਓ ਬਣ ਜਾਂਦੀ ਆ ਮਿੰਟੋ ਮਿੰਟ ਕਾਰਵਾਈ ਪ੍ਰਸ਼ਾਸਨ ਕਰਦਾ ਜੀ ਪਤਾ ਨਹੀਂ ਇਹਨਾਂ ਕੀ ਮਿਲੀ ਮੁਕਤਾ ਜੀ ਚੰਨੀ ਦਾ ਹਸਦੇ ਨਾਲ ਪੁਲਿਸ ਦੀ ਐਸਐਚਓ ਸਾਹਿਬ ਸਾਡੀ ਗੱਲ ਹੀ ਨਹੀਂ ਸੁਣਦੇ ਅਸੀਂ ਅੱਜ ਸਾਨੂੰ ਟਾਈਮ ਡੀਐਸਪੀ ਸਾਹਿਬ ਨੇ ਦਿੱਤਾ ਸੀਗਾ ਸਬੰਡਿਸ਼ਨ ਨੇ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਡੇ ਕੋਲ ਆਓ ਅਸੀਂ ਮਸਲਾ ਹੱਲ ਤੁਹਾਡਾ ਕਰਾ ਕੇ ਤੁਹਾਨੂੰ ਇਨਸਾਫ ਦਿਵਾ ਕੇ ਇੱਥੋਂ ਭੇਜਾਂਗੇ ਅਸੀਂ ਆਪਣਾ ਧਰਨੇ ਨੂੰ ਬੰਦ ਕਰਕੇ ਸਾਬ ਦੇ ਪਹਿਲ ਦੱਤੇ ਗੱਲ ਸੁਣਨ ਆਏ ਆ ਕਿ ਅਸੀਂ ਆਪਣੀ ਸ਼ਾਂਤੀ ਮੈਂ ਦੇ ਨਾਲ ਜਿਹੜਾ ਕੰਮ ਆਪਣੇ ਸਾਰੀ ਪਾਰਟੀ ਦੇ ਵਰਕਰ ਜਿੰਨੇ ਇਕੱਠੇ ਹੋਏ ਆ ਅਸੀਂ ਸਿਰਫ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ ਵੀ ਐਦਾਂ ਸਾਡੇ ਨਾਲ ਹੀ ਸਾਡੇ ਨਾਲ ਕਿਉਂ ਸਾਡੇ ਗਰੀਬ ਪਰਿਵਾਰਾਂ ਦੇ ਨਾਲ ਕਿਉਂ ਤੱਕਾ ਹੋ ਰਿਹਾ ਵਾ ਜੇ ਪ੍ਰਸ਼ਾਸਨ ਵੱਲੋਂ ਨਾ ਸੁਣਵਾਈ ਕੀਤੀ ਗਈ ਅਨਵਰ ਟਾਈਮ ਚ ਹੋਰ ਵੀ ਪ੍ਰੋਗਰਾਮ ਹੈ ਬਿਲਕੁਲ ਅਸੀਂ ਆਣ ਵਾਲੇ ਟਾਈਮ ਦੇ ਵਿੱਚ ਆਪਣਾ ਸੰਘਰਸ਼ ਜਾਰੀ ਕਰਾਂਗੇ ਤਿੱਖਾ ਸੰਘਰਸ਼ ਕਰਕੇ ਅਸੀਂ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ ਜੀ ਪ੍ਰਸ਼ਾਸਨ ਦੇ ਖਿਲਾਫ ਅਤਾਜੀ ਕੀ ਨਾਂ ਤੁਹਾਡਾ ਕਿੱਥੇ ਦਾ ਨਾਂ ਲਿਓ ਆਸ਼ਾਂਤਪੁਰ ਤੋਂ ਮੰਦਰਾ ਠੀਕ ਹੈ ਹਾਂਜੀ ਕੀ ਗੱਲ ਕੀ ਹੋਈ ਸੀ ਤੁਹਾਡੀ ਜਿਹੜੀ ਨੋਂ ਨਾਲ ਆਹ ਕੋਸ਼ਿਸ਼ ਨਹੀਂ ਆਜਾ ਹਸਬੈਂਡ ਨੇ ਬਾਹਰ ਭੇਜਿਆ ਹੈਗਾ ਸਾਡਾ ਰਾਜੀਨਾਮਾ ਸੀ ਉਹਨਾਂ ਦੇ ਨਾਲ 370 ਦੇ ਵਿੱਚ ਤੇ ਜਿਹੜੇ ਜਿਨ੍ਹਾਂ ਨੇ ਰਾਜੀਨਾਮਾ ਕਰਾਉਣਾ ਹੈਗਾ ਉਹੋ ਹੀ ਸਾਡੇ ਪੈਸੇ ਲੈ ਕੇ ਗੋੜ ਹੋ ਗਏ ਕੀ ਨਾਮ ਸੀ ਜਿਨੇ ਬਲੋ ਜਿਹੜੇ ਕਲਦੀਪ ਲਹਾਰੀਆ ਤੇ ਚੰਦਜੀਤ ਹਾਨਸਾ ਤੇ ਹੈ ਜੀ ਤਾਂ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ? ਅਸੀਂ ਇਹੋ ਹੀ ਕਰਦਾ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੇ ਪੈਸੇ ਪੈਸੇ ਸਾਡੇ ਸਾਡੇ ਚਰਨਜੀਤ ਜੀ ਤੁਸੀਂ ਵੀ ਕਹੋ ਕਿ ਤੁਹਾਡੀ ਵਾਈਫ ਇੱਕ ਕੌਂਸਲਰ ਵੀ ਹੈਗੀ ਕਾਂਗਰਸ ਦੀ ਤੇ ਜੇ ਗੱਲ ਕਰੀ ਜਿਹੜਾ ਕਿ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਆ ਠੱਗੀ ਠੋੜੀ ਦੇ ਤਾਂ ਇਹ ਕਹੋ ਕਿ ਜਨਮ ਮਰਨ ਤੱਕ ਕੀ ਦੇਹਿੰਦੇ ਤੇ ਕੀ ਸਚਾਈ ਹੈ ਇਹਦੇ ਵਿੱਚ ਸਰ ਸਾਰੇ ਝੂਠੇ ਤੇ ਬੇਬੁਨਿਆਦ ਜਿਹੜੇ ਇਲਜ਼ਾਮ ਰਾਜੇਂਦਰਪੁਰ ਉੱਪਰ ਲਾਈ ਜਾ ਰਹੇ ਆ ਉਸ ਸਾਰੇ ਝੂਠੇ ਤੇ ਬੇਬੁਨਿਆਦ ਆ ਮੈਂ ਇਹਨਾਂ ਦੀ ਇੱਕ ਦਰਖਾਸਤ ਦੇ ਵਿੱਚ ਚਾੜੀ ਸੀ ਇਹਨਾਂ ਦੀ ਉੱਥੇ ਡੀਐਸਪੀ ਸਾਹਿਬ ਦੇ ਆਪਣੇ ਕੋਈ ਜਿਹਾ ਜ਼ਿਲ੍ਹਾ ਕੰਪਲੈਕਸ ਮੈਂ ਇਹਨਾਂ ਦੇ ਨਾਲ ਜਿਹੜਾ ਕੇਸ ਵਿੱਚ ਜਾਂਦਾ ਸੀਗਾ ਤੇ ਮੈਂ ਇਹਦੇ ਸੋਹਰਾ ਸਾਹਿਬ ਦਾ ਸੁੰਦਰ ਕੁਮਾਰ ਆ ਉਹਨਾਂ ਨੇ ਮੇਰੇ ਤੋਂ 2 ਲੱਖ ਰੁਪਏ ਜਿਹੜਾ ਹਦਰਾ ਲਾਤਾ ਸੀਗਾ ਉਹ 2 ਲੱਖ ਜਿਹੜਾ ਦੇਣ ਦੀ ਬਜਾਏ ਹੁਣ ਵਾਪਤ ਕਰਨ ਦੀ ਬਜਾਏ ਜਰਾ ਮਿਲ ਰਿਹਾ ਉਲਟ ਮੇਰੇ ਤੇ ਜਾਮ ਲਾ ਰਹੀ ਹੈ ਜੀ ਨਹੀਂ ਇਹ ਜਿਹੜੀ 370 3 ਲੱਖ 70 ਹਜ਼ਾਰ ਰੁਪਏ ਤੁਹਾਡੇ ਵੱਲੋਂ ਕਹਿੰਦੇ ਕਿ ਮੇਰੇ ਕੋਲ ਲਫਾਫਾ ਖੋ ਕੇ ਭੱਜੇ ਆ ਜੇ ਮੈਂ ਖੋ ਗਿਆ ਭੱਜਾ ਕੈਮਰੇ ਲੱਗੇ ਚੈੱਕ ਕਰਨ ਉਹਨਾਂ ਦੇ ਜੀ ਉੱਥੇ ਮੈਂ ਪ੍ਰਸ਼ਾਸਨ ਨੂੰ ਵੀ ਐਸਪੀ ਸਾਹਿਬ ਨੂੰ ਕਿਹਾ ਜੀ ਮੈਂ ਇਹ ਮੇਰੀ ਮਾਸਾ ਦੀ ਸ਼ੂਲ ਤੇ ਪਾਈ ਜਾਂਦੀ ਆ ਤੇ ਮੇਰੇ ਤੇ ਪਰਚਾ ਦਰਕਿਤਾ ਜਾਵੇ ਉਹਨੇ ਬੋਲਿਆ ਇਹ ਬਿਲਜਾਮ ਲਗਾਈ ਜਾ ਰਹੀ ਹੈ ਕਿ ਜੇ ਪੁਲਿਸ ਕੰਪਲੀਟ ਦੇਣ ਜਾ ਰਹੀ ਹੈ ਤਾਂ ਤੁਸੀਂ ਤੁਹਾਡੇ ਵੱਲੋਂ ਨੂੰ ਧਮਕਾਇਆ ਜਾ ਰਿਹਾ ਵਾ ਕਿਤੇ ਵੀ ਕੋ ਸਬੂਤ ਖਾਲਦ ਧਮਕਾਏ ਤੇ ਅਸੀਂ ਅੱਜ ਵੀ ਮਾਨਸੂਖ ਡੀਐਸਪੀ ਸਾਹਿਬ ਨੂੰ ਅੱਜ ਧਰਨਾ ਸੀਗਾ ਰਮਨ ਦਾ ਸਾਡਾ ਠੇਕੇਦਾਰ ਨਾਲ ਕੁਝ ਰਾਤ ਝਗੜਾ ਚੱਲ ਰਿਹਾ ਉਹਨੂੰ ਲੈ ਕੇ ਧਰਨਾ ਸੀਗਾ ਧਰਨੇ ਤੋਂ ਬਾਅਦ ਡੀਪੀ ਸਾਹਿਬ ਨੂੰ ਬੁਲਾਇਆ ਸੀਗਾ ਅਸੀਂ ਉੱਥੇ ਗਏ ਸੀਗੇ ਤੇ ਉੱਥੇ ਬੀਬੀ ਉੱਥੇ ਖੜੀ ਸੀ ਕੋਈ ਜਿ ਬੁਲਾ ਕੇ ਸੀ ਉਹਨੂੰ ਵੀ ਜਿਵੇਂ ਸਾਡੇ ਕੈਮਰੇ ਲੱਗੇ ਆ ਕੈਮਰਾ ਕਹਤੋਂ ਅਸੀਂ ਬੁਲਾਇਆ ਵੀ ਹੋਵੇ ਤੇ ਸਾਡੇ ਦੇ ਬੇਸ਼ੱਕ ਉਹ ਵੀ ਪਰਚਾ ਸਾਡੇ ਦਰਜ ਕੀਤਾ ਜਾਵੇ ਇਸ ਤਰ੍ਹਾਂ ਸਾਡੇ ਝੂਠੇ ਤੇ ਬੇਬਨਾਮ ਜਾਮਾ ਸਾਡੇ ਦੇ ਅਸੀਂ ਪੋਲਿਟਿਕਲ ਫਾਊਂਡੇਸ਼ਨ ਬੰਦੇ ਆ ਤੇ ਸਾਨੂੰ ਜਿਹੜਾ ਹੈ ਬਦਨਾਮ ਕਰਨ ਲਈ ਜਿਹੜੀਆਂ ਦੂਜੀਆਂ ਤੀਜੀਆਂ ਪਾਰਟੀਆਂ ਦੇ ਬੰਦੇ ਜਿਹੜੇ ਆ ਉਹ ਸਾਡੇ ਤੇ ਇਲਜ਼ਾਮ ਲਾ ਰਹੇ ਆ ਬਾਕੀ ਨਾ ਕੀ ਲੋਰੀਆ ਸਾਡੀ ਗੱਲ ਕੁਲਦੀਪ ਲੋਰੀਆ ਜੀ ਆ ਇਸ ਮੁਹੱਲੇ ਦੇ ਵਿੱਚ ਜਿਹੜੇ ਆ ਵਾਰਡ ਦੇ ਇੰਚਾਰਜ ਵੀ ਆ ਤੇ ਐਸਸੀ ਭਾਈਚਾਰੇ ਦੇ ਸਾਡੇ ਸਮਾਜ ਚ ਰਹਿੰਦੇ ਆ ਤੇ ਅਸੀਂ ਭਾਈਚਾਰੇ ਦੀ ਮਦਦ ਖੁੱਲ ਕੇ ਕਰਦੇ ਆ ਚਾਹੇ ਉਹ ਐਜੂਕੇਸ਼ਨ ਪ੍ਰਤੀ ਹੋਵੇ ਜਾਂ ਵਿਆਹ ਸ਼ਾਦੀ ਪਤੀ ਹੋਵੇ ਇਹ ਬੰਦੇ ਜਿਹੜੇ ਆ ਇਹ ਲੋਕਾਂ ਨੂੰ ਦੇਣ ਵਾਲੇ ਆ ਨਾਲੇ ਖਾਣ ਵਾਲੇ ਆ ਸਰ ਜਪ ਗੱਲ ਕਰੀਏ ਜਿਹੜੀ ਕਿ ਇੱਕ ਲੇਡੀਸ ਵੱਲੋਂ ਇਹ ਚਰਨਜੀਤ ਤੁਹਾਡੇ ਤੇ ਤੇ ਲੋਰੀ ਸਾਹਿਬ ਤੁਹਾਡੇ ਤੇ ਜਿਹੜੀ ਕਿ ਤੁਸੀਂ ਇੱਕ ਕਾਂਗਰਸ ਆਗੂ ਵੀ ਹੈਗੇ ਆ ਤੇ ਤੁਹਾਡੇ ਉੱਤੇ ਮਤਲਬ ਕਿ ਠੱਗੀ ਠੋਰੀ ਦੇ ਤੇ ਮਾਰ ਕਹਿੰਦੇ ਕਿ ਜਾਨਵ ਮਾਰਨ ਦੀ ਧਮਕੀਆਂ ਨੂੰ ਲੈ ਕੇ ਇੱਕ ਇਲਜ਼ਾਮ ਲਗਾਏ ਤੋਂਰੇ ਬਾਰੇ ਤਸਕੀ ਕਰਨ ਚਾਹੂੰਗਾ ਹਾਂਜੀ ਠੱਗੀ ਠੋਰੀ ਜੀ ਮੇਰੇ ਜਵਾਂ ਜਨਮ ਹੋਇਆ ਅੱਜ ਤੱਕ ਕੋਈ ਮੇਰੀ ਸ਼ਹਿਰ ਦੇ ਵਿੱਚ ਠੱਗੀ ਠੋਰੀ ਚਾਹ ਕੇ ਦੇ ਪਿੱਛੇ ਆਨੇ ਪਿੰਡ ਦੀ ਠੱਗੀ ਧੋਰੀ ਸਾਬਤ ਕਰ ਦੇਣ ਤੇ ਮੈਂ ਕਹੂੰਗਾ ਜੀ ਅਸੀਂ ਠੱਗ ਆ ਜੀ ਅਸੀਂ ਤਾਂ ਬੜੇ ਕਮਾਈ ਕਰਨ ਵਾਲੇ ਬੰਦੇ ਆ ਆਪਣਾ ਮਿਹਨਤ ਕਰਦੇ ਆ ਰੋਟੀ ਖਾਂਦੇ ਆ ਕੋਈ ਠੱਗੀ ਨਹੀਂ ਮਾਰੀ ਠੱਗੀ ਤਾਂ ਸਾਡੇ ਨਾਲ ਮਾਰੀ ਗਈ ਆ ਜੀ ਸਾਡੇ ਦਾਦੇ ਪੜਦਾਦੇ ਦੀ ਇੱਕ ਕਿੱਲਾ ਜ਼ਮੀਨ ਨੇ ਕੁੜੀ ਨੇ ਵਕਾ ਕੇ ਤੇ ਆਪਣਾ ਬੰਦਾ ਬਾਹਰ ਭੇਜਦਾ ਸਾਡਾ ਚਾਚਾ ਚਦਾਈ ਆ ਉਹਦੀ ਜ਼ਮੀਨ ਲਖਾ ਕੇ ਨੇ ਆਪਣੇ ਬੰਦਾ ਬਾਹਰ ਭੇਜ ਕੇ ਆਪਣਾ ਘਰ ਪਾਰ ਲਿਆ ਕੀ ਗੱਲ ਕਰੀਏ ਤੇ ਜਿਹੜੇ ਚਾਚੇ ਦੀ ਮਲਕੀਅਤ ਸੀ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਚਾਚੇ ਵੱਲੋਂ ਵੀ ਕਹਿ ਲੋ ਕਿ ਇਲਜ਼ਾਮ ਲਗਾਏ ਜਾ ਰਹੇ ਕਿ ਭਤੀਜਾ ਮੇਰੀ ਜ਼ਮੀਨ ਹਰਪੜ ਲਈ ਕਿਤੇ ਨਾ ਕਿਤੇ ਏ ਜਿਹੜੀ ਕਾਰਵਾਈ ਕਰਤਾ ਪਿਆ ਵਾ ਤਾਂ ਉਹਨੂੰ ਲੈ ਕੇ ਵੀ ਤੁਸੀਂ ਕੀ ਕਹਿਣਾ ਚਾਹੋਗੇ ਮੇਰੇ ਕੋਲ ਐਫੀਡੀਟ ਲਿਖਿਆ ਹੋਇਆ ਹੈ ਜੀ ਏਜੰਟ ਦੇ ਹੱਥ ਦਾ ਜਿਹੜਾ ਏਜੰਟ ਰਜਿਸਟਰੀ ਕਰਾ ਗਿਆ ਇਹਨਾਂ ਕੋਲ ਪਹਿਲੀ ਦੀ ਤੇ 370 370000 ਦਾ ਕੀ ਰੋਣਾ ਵਕਤ ਉਹ ਕਿਸ ਤਰੀਕੇ ਨਾਲ ਉਹ ਕਹਿੰਦੇ ਮੈਨੂੰ ਲੈ ਕੇ ਗਏ ਤੁਸੀਂ ਤੇ ਜਿੱਦਾਂ ਨੇ 420 ਦਾ ਏਜੰਟ ਤੇ ਪਰਚਾ ਹੁੰਦਾ ਹੀ ਗਿਆ ਜੀ ਰਜਿਸਟਰੀ ਕਰਾਈ ਦਾ ਉਹ ਏਜੰਟ ਐਫੀਡੀਟ ਲਿਖ ਕੇ ਦੇ ਕੇ ਗਿਆ ਵੀ ਮੈਂ ਨਿਸ਼ਾਨ ਸਿੰਘ ਦੀ ਰਜਿਸਟਰੀ ਵਾਪਸ ਕਰੂੰਗਾ ਇਹ ਕੁੜੀ ਮੈਨੂੰ 370000 ਰੁਪਇਆ ਦੇਊਗੀ ਤਾਂ ਇਹਨੇ 370 ਦੇ ਦੀ ਬਜਾਏ 60 ਦੇ ਨਿਜਾਮ ਨੌ ਲਾਪੀ ਠੂਠੇ